हाँ जी सर, जो आज का टूर्नामेंट कराया जा रहा है सर, इसके बारे में सर आप क्या कहना चाहते हो?
ਇਹ 12 ਸਾਲ ਹੋ ਗਏ ਜੀ, ਲਗਾਤਾਰ ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਅਸੀਂ ਹਾਕੀ ਟੂਰਨਾਮੈਂਟ ਕਰਾਉਂਦੇ ਹਾਂ। ਸਾਰੇ ਦੇਸ਼ ਦੇ ਵਿੱਚੋਂ ਜਿਹੜੀਆਂ ਟੀਮਾਂ ਆ, ਇੱਥੇ ਪਹੁੰਚਦੀਆਂ ਆ। ਇਸ ਵਾਰ ਵੀ 16 ਟੀਮਾਂ ਲੜਕਿਆਂ ਦੀਆਂ ਤੇ 8 ਟੀਮਾਂ ਜਿਹੜੀਆਂ ਲੜਕੀਆਂ ਦੀਆਂ ਇੱਥੇ ਪਹੁੰਚੀਆਂ ਸੀ। ਤੇ ਸਾਰੇ ਮੈਚ ਹੋਣ ਤੋਂ ਬਾਅਦ ਦੇ ਵਿੱਚ ਹੁਣ ਫਾਈਨਲ ਮੈਚ ਜਿਹੜਾ ਆ, ਰਾਣਾ ਹਾਕੀ ਅਕੈਡਮੀ ਹੁਸ਼ਿਆਰਪੁਰ ਵਰਸਿਸ ਸ਼ਾਹਬਾਦ ਹਾਕੀ ਦੀ ਅਕੈਡਮੀ ਦੇ ਵਿੱਚ ਆ ਬॉयਜ਼ ਦਾ, ਤੇ ਗਰਲਜ਼ ਦਾ ਜਿਹੜਾ ਮੈਚ ਆ, ਉਹ ਹਰਿਆਣਾ ਵਰਸਿਸ ਨਾਲਾਗੜ੍ਹ ਦੇ ਵਿੱਚ ਮੈਚ ਹੈ ਫਾਈਨਲ ਜੀ। ਜਲਦੀ ਸ਼ੁਰੂ ਹੋਣ ਵਾਲੇ ਆ ਦੋਨੇ ਫਾਈਨਲ।
सर, जो जीतने वाली टीम है उनके लिए कौन सा इनाम रखे गए?
उनके लड़कों के लिए 31,000 और 21,000 है और लड़कियों के लिए 21,000 और 11,000 है।
तो सर, जैसे कि नौजवान पीढ़ी नशे में बर्बाद हो रही है, आने वाली नौजवान पीढ़ी को सर आप क्या मैसेज देना चाहते हो?
ਦੇਖੋ ਜੀ, ਨਸ਼ੇ ਨਾਲ ਤਾਂ ਬਰਬਾਦ ਜਿਹੜੇ ਹੋ ਰਹੇ ਆ, ਹੋ ਰਹੇ ਆ। ਇੱਕ ਸਾਰਿਆਂ ਨਾਲੋਂ ਵੱਡਾ ਕੋਹੜ ਲੱਗ ਗਿਆ ਇਸ ਵੇਲੇ, ਜਿਹੜੇ ਹਰ ਬੰਦੇ ਦੇ ਬੱਚੇ ਦੇ ਹੱਥ ਦੇ ਵਿੱਚ ਫੋਨ ਆ। ਬੱਚਾ ਨਸ਼ੇ ਦੇ ਵਿੱਚ ਤਾਂ ਜਿਹੜਾ ਲੱਗਦਾ ਹੀ ਲੱਗਦਾ, ਜਿਹੜਾ ਫੋਨ ਆ, ਇਹਨੇ ਸਾਡੇ ਬੱਚਿਆਂ ਦਾ ਬੇੜਾ ਗਰਕ ਕਰਤਾ ਹੈ। ਸਾਰੇ ਪੇਰੈਂਟਸ ਨੂੰ ਇਹ ਬੇਨਤੀ ਆ ਵੀ ਫੋਨਾਂ ਨੂੰ ਛੱਡ ਕੇ ਆਪਾਂ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੀਏ, ਕੋਈ ਵੀ ਗੇਮ ਖਿਲਾਈਏ, ਤਾਂ ਕਿ ਬੱਚਾ ਜਿਹੜਾ ਫਿਜ਼ੀਕਲੀ ਫਿੱਟ ਰਹਿ ਸਕੇ।